ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਬ ਅਤੇ ਕਾਜੀ ਨੇ ਬਾਬਾ ਨਾਨਕ ਜੀ ਨੂੰ ਨਮਾਜ਼ ਪੜ੍ਹਨ ਲਈ ਬੁਲਾਇਆ ਸੀ ਤਾਂ ਜੋ ਉਹ ਸਾਬਤ ਕਰ ਸਕਣ ਕਿ ਹਿੰਦੂ ਅਤੇ ਮੁਸਲਮਾਨ ਵੱਖਰੇ ਹਨ। ਨਮਾਜ਼ ਦਾ ਸਮਾਂ ਹੈ। ਕਾਜੀ ਅਤੇ ਨਵਾਬ ਸਮੇਤ ਸਾਰੇ ਲੋਕ ਨਮਾਜ਼ ਦੇ ਨਿਯਮਾਂ ਅਨੁਸਾਰ ਪ੍ਰਾਰਥਨਾ ਕਰ ਰਹੇ ਸਨ। ਬਾਬਾ ਨਾਨਕ ਚੁੱਪਚਾਪ ਖੜ੍ਹੇ ਸਨ। ਉਹਨਾਂ ਨੇ ਉਹ ਨਾ ਤਾਂ ਬੈਠਦੇ ਹਨ ਅਤੇ ਨਾ ਹੀ ਉਹਨਾਂ ਨੇ ਸਿਰ ਝੁਕਾਇਆ। ਨਮਾਜ਼ ਖਤਮ ਹੁੰਦੀ ਹੈ ਤੇ ਕਾਜੀ ਨਵਾਬ ਬਹੁਤ ਨਾਰਾਜ਼ ਹਨ। ਕਾਜੀ ਗੁੱਸੇ ਵਿੱਚ ਬੋਲਣ ਲੱਗਾ, ਬਾਬਾ ਨਾਨਕ, ਤੁਸੀਂ ਇੱਥੇ ਆ ਕੇ ਆ ਕੇ ਵੀ ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ ਸੀ? ਇਸ ਦਾ ਮਤਲਬ ਸਾਫ਼ ਹੈ ਕਿ ਤੁਸੀਂ ਹਿੰਦੂਆਂ ਅਤੇ ਮੁਸਲਮਾਨਾਂ ਵਿੱਚ ਫਰਕ ਸਮਝਦੇ ਹੋ। ਤੁਸੀਂ ਉਹਨਾਂ ਨੂੰ ਵੱਖ-ਵੱਖ ਸਮਝਦੇ ਹੋ। ਜੇ ਤੁਸੀਂ ਦੋਹਾਂ ਧਰਮਾਂ ਵਿੱਚ ਕੋਈ ਅੰਤਰ ਨਹੀਂ ਸਮਝਦੇ ਹੁੰਦੇ ਤਾਂ ਅੱਜ ਤੁਸੀਂ ਸਾਡੇ ਨਾਲ ਨਮਾਜ਼ ਜ਼ਰੂਰ ਪੜ੍ਹਦੇ। ਬਾਬਾ ਨਾਨਕ ਮੁਸਕਰਾ ਕੇ ਕਹਿਣ ਲੱਗੇ, ਮੈਂ ਇੱਥੇ ਨਮਾਜ਼ ਕਿਸ ਦੇ ਨਾਲ ਪੜ੍ਹਦਾ? ਕਾਜੀ ਹੈਰਾਨੀ ਨਾਲ ਕਹਿਣ ਲੱਗਾ ਕਿ ਇਹਦਾ ਕੀ ਮਤਲਬ ਹੈ ਤੁਹਾਡਾ? ਅਸੀਂ ਸਾਰੇ ਇੱਥੇ ਮੌਜੂਦ ਸੀ, ਮੈਂ ਤੁਹਾਡੇ ਸਾਹਮਣੇ ਹੀ ਸੀ ਅਤੇ ਨਵਾਬ ਸਾਹਿਬ ਵੀ ਇੱਥੇ ਸਨ, ਸਾਰੇ ਲੋਕ ਗਵਾਹ ਹਨ। ਬਾਬਾ ਨਾਨਕ ਕਹਿਣ ਲੱਗੇ, ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਿਹਾ ਕਿ ਤੁਸੀਂ ਸਰੀਰਕ ਰੂਪ ਵਿੱਚ ਇੱਥੇ ਸੀ। ਮੈਂ ਮੰਨਦਾ ਹਾਂ ਕਿ ਤੁਸੀਂ ਨਮਾਜ਼ ਦੇ ਸਮੇਂ ਝੁਕਦੇ ਅਤੇ ਉੱਠਦੇ ਵੀ ਰਹੇ ਹੋ, ਪਰ ਕਾਜੀ ਸਾਹਿਬ, ਮਨ ਕਰਕੇ ਤੁਸੀਂ ਇੱਥੇ ਨਹੀਂ ਸੀ। ਕਾਜੀ ਅਤੇ ਨਵਾਬ ਇੱਕ ਦੂਜੇ ਵੱਲ ਵੇਖਦੇ ਹਨ। ਕਾਜੀ ਕਾਜੀ ਕਹਿਣ ਲੱਗਾ, ਮੇਰਾ ਮਨ ਕਿੱਥੇ ਸੀ? ਬਾਬਾ ਨਾਨਕ ਕਹਿਣ ਲੱਗੇ, ਤੁਹਾਡਾ ਮਨ ਤਾਂ ਤੁਹਾਡੇ ਘਰ ਵਿੱਚ ਘੁੰਮ ਰਿਹਾ ਸੀ। ਅੱਜ ਤੁਹਾਡੇ ਘੋੜੇ ਨੇ ਇੱਕ ਨਵਜਾਤ ਬੱਚੇ ਨੂੰ ਜਨਮ ਦਿੱਤਾ ਹੈ। ਤੁਹਾਡਾ ਮਨ ਤਾਂ ਉਸ ਬੱਚੇ ਵਿੱਚ ਲੱਗਾ ਹੋਇਆ ਸੀ ਤੇ ਤੁਸੀਂ ਇਹ ਸੋਚ ਰਹੇ ਸੀ ਕਿ ਛੋਟਾ ਜਿਹਾ ਬੱਚਾ ਕਿਤੇ ਕਿਤੇ ਘੁੰਮਦਾ ਘੁੰਮਦਾ ਖੂਹ ਵਿੱਚ ਨਾ ਡਿੱਗ ਜਾਵੇ। ਇਸ ਲਈ ਜਦੋਂ ਤੁਸੀਂ ਮਨ ਤੋਂ ਇੱਥੇ ਸੀ ਹੀ ਨਹੀਂ ਸੀ ਤਾਂ ਮੈਂ ਤੁਹਾਡੇ ਨਾਲ ਨਮਾਜ਼ ਕਿਸ ਤਰ੍ਹਾਂ ਪੜ੍ਹਦਾ? ਕਾਜੀ ਕਹਿਣ ਲੱਗਾ, ਤੁਸੀਂ ਬਿਲਕੁਲ ਸੱਚ ਕਿਹਾ ਹੈ, ਮੇਰਾ ਮਨ ਸੱਚ ਵਿੱਚ ਘਰ ਵਿੱਚ ਹੀ ਸੀ। ਪਰ ਬਾਬਾ ਜੀ, ਜੇ ਮੈਂ ਇੱਥੇ ਨਹੀਂ ਸੀ ਤਾਂ ਕੀ ਹੋਇਆ? ਤੁਸੀਂ ਨਵਾਬ ਸਾਹਿਬ ਦੇ ਨਾਲ ਨਮਾਜ਼ ਪੜ੍ਹ ਸਕਦੇ ਸੀ। ਬਾਬਾ ਨਾਨਕ ਮੁਸਕਰਾ ਕੇ ਕਹਿਣ ਲੱਗੇ, ਨਵਾਬ ਸਾਹਿਬ ਵੀ ਨਮਾਜ਼ ਦੇ ਸਮੇਂ ਇੱਥੇ ਕਦੋਂ ਸਨ? ਨਵਾਬ ਸਾਹਿਬ ਤਾਂ ਹਿੰਦੁਸਤਾਨ ਦੇ ਬਾਹਰ ਕਾਬੁਲ ਵਿੱਚ ਘੋੜੇ ਖਰੀਦਣ ਗਏ ਹੋਏ ਸਨ। ਜਦੋਂ ਨਵਾਬ ਸਾਹਿਬ ਕਾਬੁਲ ਪਹੁੰਚੇ ਹੋਏ ਸਨ ਤਾਂ ਮੈਂ ਨਮਾਜ਼ ਕਿਸ ਦੇ ਨਾਲ ਪੜ੍ਹਦਾ? ਨਵਾਬ ਸ਼ਰਮਿੰਦਗੀ ਨਾਲ ਆਪਣਾ ਸਿਰ ਨੀਵਾਂ ਕਰ ਲੈਂਦਾ ਹੈ। ਨਵਾਬ ਸਿਰ ਝੁਕਾ ਕੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਇਹ ਗੱਲ ਬਿਲਕੁਲ ਸੱਚ ਕਹੀ ਹੈ। ਹੁਣ ਮੈਂ ਸਮਝ ਗਿਆ ਹਾਂ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ ਹੋ, ਸਗੋਂ ਕੋਈ ਪੈਗੰਬਰ ਜਾਂ ਈਸ਼ਵਰ ਦਾ ਅਵਤਾਰ ਹੋ। ਅੰਦਰ ਦੀਆਂ ਗੱਲਾਂ ਤਾਂ ਪੈਗੰਬਰ ਹੀ ਜਾਣ ਸਕਦਾ ਹੈ। ਕਾਜੀ ਹੱਥ ਜੋੜ ਕੇ ਕਹਿਣ ਲੱਗਾ, ਹੇ ਮੇਰੇ ਮਾਲਕਾ, ਕਿਰਪਾ ਕਰਕੇ ਤੁਸੀਂ ਤੁਸੀਂ ਸਾਨੂੰ ਇਹ ਸਮਝਾਓ ਕਿ ਸੱਚੀ ਨਮਾਜ਼ ਕੀ ਹੈ, ਕਿਵੇਂ ਅਦਾ ਕਰਦੇ ਹਨ। ਬਾਬਾ ਨਾਨਕ ਜੀ ਕਹਿਣ ਲੱਗੇ, ਸੱਚੀ ਨਮਾਜ਼ ਤਾਂ ਹੀ ਪੜ੍ਹੀ ਜਾ ਸਕਦੀ ਹੈ, ਅਸੀਂ ਅੱਲਾ ਪਰਮਾਤਮਾ ਨੂੰ ਆਪਣੇ ਸਾਹਮਣੇ ਹਾਜ਼ਰ ਨਾਜ਼ਰ ਸਮਝੀਏ ਅਤੇ ਆਪਣੇ ਮਨ ਨੂੰ ਸ਼ਾਂਤ ਕਰਕੇ ਉਸ ਦੇ ਚਰਨਾਂ ਵਿੱਚ ਰੱਖ ਦਈਏ। ਦਿਖਾਵੇ ਦੀ ਨਮਾਜ਼ ਪੜ੍ਹਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਸ ਦਾ ਕੋਈ ਲਾਭ ਨਹੀਂ ਹੁੰਦਾ। ਬਾਬਾ ਨਾਨਕ ਜੀ ਉਹਨਾਂ ਨੂੰ ਇਹ ਗੱਲਾਂ ਸਮਝਾ ਕੇ ਮਸਜਿਦ ਤੋਂ ਬਾਹਰ ਚਲੇ ਜਾਂਦੇ ਹਨ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਤੱਕ ਸਾਡਾ ਮਨ ਕਾਬੂ ਵਿੱਚ ਨਹੀਂ ਹੁੰਦਾ ਤਾਂ ਪਰਮਾਤਮਾ ਦੀ ਭਗਤੀ ਵਿੱਚ ਨਹੀਂ ਲੱਗਦਾ, ਤਾਂ ਉਦੋਂ ਤੱਕ ਭਗਤੀ ਕਰਨ ਦਾ ਕੋਈ ਲਾਭ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।